ਰਾਮਦਾਸ ਮਹਾਰਾਜ ਜੀ ਦੇ ਦਰ ਤੇ ਇਹ ਉਸ ਗੁਰੂ ਦੀ ਸੇਵਾ ਕਰ ਰਿਹਾ ਇਹ ਮੈਨੂੰ ਕੋਈ ਸਮਝਾ ਦੇਣ ਕਿ ਗੁਰੂ ਦੀ ਸੇਵਾ ਕਰਦਿਆਂ ਹੋਿਆਂ ਨੂੰ ਕਿਸੇ ਸੇਵਾ ਕਰਦੇ ਇਨਸਾਨ ਨੂੰ ਗੋਲੀ ਮਾਰਨੀ ਜਾਇਜ਼ ਹੈ ਇਹ ਕਿਹੜੀ ਮਤਲਬ ਗੁਰੂ ਦੀ ਕਿਹੜੀ ਸਿੱਖਿਆ ਦੀ ਗੱਲ ਕਰਦੇ ਸੋ ਜਿਹੜੇ ਲੋਕ ਇਸ ਗੱਲ ਨੂੰ ਜਸਟੀਫਾਈ ਕਰਦੇ ਆ ਮੈਨੂੰ ਤਾਂ ਨਹੀਂ ਸਮਝ ਆਉਂਦੀ ਔਰ ਮੈਂ ਹੁਣ ਤੁਹਾਨੂੰ ਦੂਜਾ ਇਨਸੀਡੈਂਟ ਵਿਖਾ ਰਿਹਾ ਕਿ ਜਿਹੜਾ ਪੰਜਾਬ ਦੇ ਲੌਨ ਆਰਡਰ ਨੂੰ ਮੈਂ ਨਾ ਬੜਾ ਹੀ ਹੈ ਡਿਬੇਟਡ ਇਸ ਮਤਲਬ ਥਿਸ ਹੈਸ ਰੀਲੀ ਇਟਸ ਬੀਨ ਵੈਰੀ ਹੈਵੀ ਔਨ ਮਾਈਂਡ ਔਰ ਮੈਂ ਜਦ ਵੇਖਦਾ ਤੇ ਮੇਰੀ ਰੂਹ ਵੀ ਕੰਬਦੀ ਹੈ ਮਗਰ ਮੈਂ ਵੇਖ-ਵੇਖ ਕੇ ਅਖੀਰ ਤੇ ਅੱਜ ਜਦ ਮੈਂ ਫਤੇਗੜ ਸਾਹਿਬ ਮੱਥਾ ਟੇਕਿਆ ਨਾ ਜੀ ਉੱਥੋਂ ਮੈਂ ਮੱਥਾ ਟੇਕਣ ਤੋਂ ਬਾਅਦ ਇਹਨੂੰ ਫੋਨ ਕੀਤਾ ਉਹ ਮੈਂ ਕਹਾ ਯਾਰ ਭੁਲੇਖੇ ਚ ਸੀ ਅੱਜ ਭੁਲੇਖੇ ਦੂਰ ਹੋ ਗਏ ਉਹ ਵੀਡੀਓ ਵਿਖਾਈਆਂ ਜੀ ਇਹ ਸਾਰੇ ਮੈਨੂੰ ਰੋਕਦੇ ਰਹੇ ਕਿ ਆਪਾਂ ਵੀਡੀਓ ਨਹੀਂ ਵਿਖਾਉਣੇ 올 ਰਾਈਟ ਐਂਡ ਆਈ ਮੈਥਮ ਆਈ ਮੇਬੀ ਮਾਈ ਮੇਰੇ ਘਰ 'ਚ ਕਿਉਂਕਿ ਮੈਨੂੰ ਪਤਾ ਮੇਰੇ ਬੱਚਿਆਂ ਨੇ ਵੇਖ ਹੀ ਲੈਣੀ ਆ ਕੋਈ ਵੀਡੀਓ ਅਜ ਤੱਕ ਤਾਂ ਉਹਨਾਂ ਤੋਂ ਲੁਕੀ-ਛਿਪੀ ਨਹੀਂ ਰਹੀ ਆ ਮੈਂ ਵੀਡੀਓ ਤੁਹਾਨੂੰ ਵਿਖਾਵਾਂਗਾ ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਥੋੜਾ ਵੀ ਬੱਚਾ ਘਰ 'ਚ ਮਤਲਬ ਥੋੜੀ ਪੁਲਿਸ ਇੱਕ ਮਿਊਟ ਸਪੈਕਟੇਟਰ ਬਣ ਕੇ ਬੈਠੀ ਆ ਉੱਥੇ ਮਗਰ ਖਲੋਤੀ ਆ ਇਹ ਵੀ ਸਟੇਜ ਮੈਨੇਜਡ ਆ ਫਿਰ ਔਰ ਮੈਂ ਇਹ ਬੀਬੀ ਜੀ ਨੂੰ ਜਾਂ ਇਹ ਜਿਹੜੇ ਨਰੈਨ ਚੋੜੇ ਦੇ ਮਠਾਈਆਂ ਖੋਣ ਆਏ ਆ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਮੈਨੂੰ ਪੰਚਪੁਲੇਖਾ ਕੋਈ ਨਹੀਂ ਜੀ ਇਹ ਕਿਥੋਂ ਉਤੋਂ ਨਹੀਂ ਮੇਰੇ ਨਿਆਣੇ ਨਾਲ ਉਤੋਂ ਨਹੀਂ ਡਿੱਗ ਪਏ ਕਿਥੇ ਗੁਰੂ ਘਰ 'ਚ ਅਰਦਾਸਾਂ ਬੇਨਤੀਆਂ ਰਜੋਈਆਂ ਕਰਕੇ ਅਸੀਂ ਇਹ ਨਿਆਣੇ ਲਏ ਔਰ ਮਾਲਕ ਨੇ ਸਾਡੇ ਤੇ ਤਰਸ ਕੀਤੀ ਇਹਨਾਂ ਦੇ ਸੁਆਸ ਨਾ ਜੀ ਮੇਰੇ ਹੱਥ 'ਚ ਨਹੀਂ ਆ ਇਹ ਪਤਾ ਨਹੀਂ ਕਿੰਨਾ ਸਮਾਂ ਜੀਣਾ ਨਹੀਂ ਜੀਣਾ ਮੈਨੂੰ ਨਹੀਂ ਪਤਾ ਜੀ ਲਾਭ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਮਗਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਉਹਨੂੰ ਬੁਝਦਲ ਲੋਕਾਂ ਨੂੰ ਕਿ ਭਾਵੇਂ ਬੰਮ ਨਾਲ ਲੜਾ ਲਿਓ ਭਾਵੇਂ ਸਾਹਮਣੇ ਗੋਲੀ ਮਾਰਿਓ ਇੱਕ 10 ਸਾਲ ਦਾ ਤੇ ਇੱਕ 13 ਸਾਲ ਦਾ ਔਰ ਹੈ ਗੁਰੂ ਦਾ ਸਿੱਖ ਮੈਨੂੰ ਮਾਨ ਹੈ ਕਿ ਇਹ ਗੁਰੂ ਦੀ ਦਸਤਾਰ ਬਣਦੇ ਮਗਰ ਜੇ ਤੁਸੀਂ ਸਮਝੋ ਨਾ ਕਿ ਮੇਰੇ ਵਰਗੇ ਨੂੰ ਆ ਗੱਲਾਂ ਕਹਿ ਕੇ ਕਿਥੇ ਤੁਸੀਂ ਕਮਜ਼ੋਰ ਕਰ ਲਓਗੇ ਜਾਂ ਚੁੱਪ ਕਰਾ ਲਓਗੇ ਇਹ ਉਸ ਮਾਲਕ ਨੇ ਦਿੱਤੇ ਜਿੰਨੇ ਦਿਨ ਰਹਿਣਗੇ ਰਹਿਣਗੇ ਜਿੰਨੇ ਦਿਨ ਜਿੱਦ ਦਿਨ ਉਸ ਮਾਲਕ ਨੂੰ ਸੱਦਲੇ ਚਲੇ ਜਾਣਗੇ ਮਗਰ ਮੈਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਮੇਰਾ ਪੁੱਤ ਸ਼ੇਰ ਪੁੱਤ ਵਾਂਗੂ ਜੀ ਕੇ ਗਿਆ ਸੀਗਾ ਕਿ ਅਸੀਂ ਨਾ ਡਰਨ ਵਾਲੇ ਆ ਨਾ ਪਿੱਛੇ ਹਟਣ ਵਾਲੇ ਆ ਨਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇਵਾਂਗੇ ਔਰ ਜਿਹੜੇ ਲੋਕ ਇਸ ਮਾਹੌਲ ਨੂੰ ਖਰਾਬ ਕਰਨ ਨੂੰ ਜਸਟੀਫਾਈ ਕਰਦੇ ਆ ਭਾਈ ਮੈਂ ਉਹਨਾਂ ਦੇ ਖਿਲਾਫ ਕਹਿੰਦੀ ਮੈਂ ਜਦ ਆਈ ਗਿਆ ਇਸ ਫੀਲਡ 'ਚ ਮੇਰੇ ਕੋਲ ਹੁਣ ਰਸਤਾ ਕੋਈ ਨਹੀਂ ਕਿ ਮੈਂ ਚੁੱਪ ਕਰਕੇ ਤੁਹਾਡੀ ਗੱਲ ਸੁਣੀ ਜਾਵਾਂ ਤੁਸੀਂ ਧੱਕਾ ਕਰੀ ਜਾਓ ਤੇ ਮੈਂ ਸੁਣੀ ਜਾਵਾਂ ਮੇਰੇ ਤੋਂ ਸੁਣਿਆ ਨਹੀਂ ਜਾਣਾ ਮਗਰ ਮੈਂ ਪੁੱਛਣਾ ਚਾਹੁੰਨਾ ਭੁੱਲਰ ਸਾਹਿਬ ਨੂੰ ਕਿ ਇਹ ਪ੍ਰੈਸ ਕਾਨਫਰੰਸ ਤੁਹਾਡੀ ਕਰਾਈ ਹੋਈ ਹੈ ਹਾਊ ਕਡ ਥਿਸ ਬੀ ਅਲਾਉਡ ਇਨ ਕੋਰਟ ਪ੍ਰੈਮਿਸਿਸ ਚ ਚਲਾਈ ਇੱਕ ਮਿੰਟ ਮਾਰਾ ਕੋਈ ਜੇ ਮੈਂ ਆਇਆ ਨਾ ਰੈਂਸਨ ਚੌੜੇ ਨੂੰ ਲੈ ਪਾਸੇ 207 ਦੇ ਵੰਡੇ ਜੇ 2000 ਮੇਰੇ ਅਸਲ ਬਲਵਿੰਦਰ ਸਿੰਘ ਨੇ ਲੱਖ ਲੜੀ ਅਮਰੀਕਾ ਨੰਬਰ ਸਾਫਤ ਨਾਲ ਜਿੰਮ ਕੀ ਦਮਾਨ ਵੱਲ ਜਿਹੜੇ ਨੂੰ ਕਿ ਸਮਰਥਨ ਕਰਨ ਵਾਸਤੇ ਆਏ ਹੋ ਹਾਂਜੀ ਮੈਂ ਉਹਨਾਂ ਨੂੰ ਮਿਲਣਾ ਮੈਂ ਦੱਸਿਆ ਹੀ ਕਰਨੇ ਉਹਨਾਂ ਤੇ ਇਹ ਡੱਬਾ ਕਹਿੰਦਾ ਸਿਲੰਡਰ ਮੈਂ ਉਹਨਾਂ ਨੂੰ ਖਾਣਾ ਆ ਪੁਲਿਸ ਖੜੀ ਹੈ ਜੀ ਮਗਰ ਫੰਦੇ ਬੰਦੀਆ ਇਹਦੇ ਕਾਕਾ ਤਮਾਕਾ ਕਰੋ ਇਹਦੇ ਬੱਚੇ ਦਾ ਮੁੰਡਾ ਵੇਖਿਆ ਇੰਨਾ ਮੁੰਡੇ ਮਾਰਾ ਮਿਲਤਾ ਕਦੀ ਬੰਦੀਆ ਇਹ ਮਜੀਠੇ ਜ਼ਿਕਰ ਕਰਦੀ ਉਹਦੋਂ ਮਜੀਠੇ ਜਿਹੜਾ ਤਮਾਕਾ ਹੋਇਆ ਔਰ ਫੇਰ ਕਹਿ ਰਹੀ ਹੈ ਨਹੀਂ ਮਜੀਠੇ ਤਮਾਕਾ ਨਹੀਂ ਇਹਦੇ ਘਰ ਚੇ ਤਮਾਕਾ ਕਰੋ ਫੇਰ ਕਹਿੰਦੀ ਮੈਂ ਇਹਦੇ ਦੋ ਮੁੰਡੇ ਵੇਖਿਆ ਵੇਖੋ ਇਹਨਾਂ ਦੀ ਨਜ਼ਰ ਕਿੱਡੀ ਧਿਆਨ ਨਾਲ ਮੇਰੇ ਨਿਆਣੇ ਮਤਲਬ ਇੱਕ 10 ਸਾਲ ਦਾ ਔਰ ਇੱਕ 13 ਸਾਲ ਦਾ ਹੂ ਡੋਨਟ ਈਵਨ ਨੋ ਉਹ ਪੜ ਰਹੇ ਆ ਔਰ ਇਹ ਪੰਜਾਬ ਪੁਲਿਸ ਦੀ ਹਾਜ਼ਰੀ ਚ ਕੋਰਟ ਪ੍ਰੈਮਿਸਿਸ ਚ ਇਹ ਮੈਨੂੰ ਕੋਈ ਸੁਨੇਹਾ ਘਲਾਉਣ ਦੀ ਕੋਸ਼ਿਸ਼ ਕਰ ਰਹੇ ਮੈਂ ਫੇਰ ਤੁਹਾਨੂੰ ਕਹਿ ਦਿਆਂ ਇਹ ਗੁਰੂ ਦਾ ਸਿੱਖ ਆ ਔਰ ਉਹ ਜਿਹੜੇ ਮੈਨੂੰ ਮੈਸੇਜ ਭੇਜਣਾ ਚ ਆ ਰਹੇ ਨਾ ਇਹ ਗਲਤ ਮੈਸੇਜ ਆ ਪਿਆਰ ਨਾਲ ਤਾਂ ਮੈਨੂੰ ਭਾਵੇਂ ਲੰਮੇ ਪਾ ਲਿਓ ਜੋ ਕਹੋਗੇ ਕਰੂੰਗਾ ਮਗਰ ਜੇ ਕਿਥੇ ਸਿੱਧੇ ਸਿੱਧੇ ਜੇ ਤੁਸੀਂ ਕਹਿਣਾ ਹਣਾ ਕਿ ਅਸੀਂ ਇਸ ਤਰ੍ਹਾਂ ਤੈਨੂੰ ਡਰਾ ਕੇ ਪੰਜਾਬ ਦੇ ਮਾਹੌਲ ਲਈ ਤੂੰ ਚੁੱਪ ਕਰ ਜਾ ਤੂੰ ਇਸ ਏਜੰਡੇ ਤੇ ਮਗਰ ਲੱਗ ਜਾ ਜਿਹੜਾ ਨਰੈਨ ਸਿੰਘ ਚੌੜੇ ਵਰਗਾ ਆਈਐਸਆਈ ਦਾ ਏਜੰਡਾ ਹੈ ਇਹ ਨਹੀਂ ਹੋਣਾ ਮਜੀਠੀਆ ਮਰ ਜੂ ਮੌਜ ਨਾਲ ਜਾਊ ਮਗਰ ਇਸ ਏਜੰਡੇ ਤੇ ਕੰਪਰੋਮਾਈਜ਼ ਨਹੀਂ ਹੋ ਆਈ ਐਮ ਵੈਰੀ ਕਲੀਅਰ ਆ ਮੈਂ ਮਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਬਕੋਜੇ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਜ਼ਿਕਰ ਕਰਦੀ ਆ ਕੀ ਮਾਨ ਸਾਹਿਬ ਇਹ ਥੋਡੀ ਪਾਰਟੀ ਦਾ ਗੱਲ ਕਰਦੀ ਤੁਸੀਂ ਆਪ ਦੀ ਸਥਿਤੀ ਸਪਸ਼ਟ ਕਰ ਦਿਓ ਔਰ ਮੈਂ ਤਦੇ ਕੱਲ ਬਟਾਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਕਿਉਂਕਿ ਮਾਨ ਸਾਹਿਬ ਬਟਾਲਾ ਸਾਹਿਬ ਸਰ ਇਹ ਕੱਲ ਇੱਕ ਸਟੇਜ ਤੇ ਸਾਂਝੇ ਸੀ ਦਲ ਖਾਲਸਾ ਦੀ ਸਟੇਜ ਡੂ ਯੂ ਬਲੀਵ ਇਨ ਦਾ ਕਨਸਟੀਟਿਊਸ਼ਨ ਔਰ ਕੀ ਤੁਸੀਂ ਇਸ ਗੱਲਾਂ ਦੇ ਹਾਮੀ ਹੋ ਜੇ ਹੋ ਤੇ ਚੰਗਾ ਤੁਹਾਡੇ ਚਿਹਰੇ ਬੇਨਕਾਬ ਹੋਣ ਕਿਉਂਕਿ 올 ਦਿਸ ਮੈਂ ਤਾਂ ਤੁਹਾਨੂੰ ਇਹ ਵਿਖਾ ਰਿਹਾ ਕਿ ਪੰਜਾਬ ਦਾ ਮਾਹੌਲ ਕੀ ਬਣਾਇਆ ਜਾ ਰਿਹਾ ਉਕਸਾਇਆ ਜਾ ਰਿਹਾ ਲੋਕਾਂ ਕਾਪੀਆਂ ਦਿੱਤੀਆਂ ਜਾ ਰਹੀਆਂ ਨੇ ਇਨਕਰੇਜ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਸਿਰ ਵੱਢ ਕੇ ਲਿਆਉ ਜਿਹੜਾ ਇਹਨਾਂ ਦੇ ਨਿਆਣਿਆਂ ਨੂੰ ਗੋਲੀ ਮਾਰੂ ਉਹ ਅਕੋਰਡਿੰਗ ਟੂ ਥੈਮ ਉਹ ਅਕੋਰਡਿੰਗ ਟੂ ਥੈਮ ਗੁਰੂ ਦਾ ਅਸਲ ਸਿੱਖਕ ਵਾਉ ਨਹੀਂ ਭਾਈ ਮਾਰੋਂਗੇ ਤੇ ਦਾਤ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦਿੱਤੀ ਹੈ ਇਹ ਕਿਥੇ ਐਵੇਂ ਨਾ ਸਮਝ ਲਿਓ ਕਿ ਐਵੇਂ ਤੁਰ ਕੇ ਆ ਗਏ ਬੜੀਆਂ ਅਰਦਾਸਾਂ ਬੇਨਤੀਆਂ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ ਉਸ